ਹਾਂਜੀ ਦੋਸਤੋ, ਸਭ ਦਾ ਸਵਾਗਤ ਹੈ ਜੀ। ਤੇ ਦੋਸਤੋ, ਵੀਡੀਓ ਤੋਂ ਪਹਿਲਾਂ ਇੱਕ ਬੇਨਤੀ, ਕਿਰਪਾ ਕਰਕੇ ਵੀਡੀਓ ਨੂੰ ਪੂਰੀ ਵੇਖੋ, ਕਿਉਂਕਿ ਅਸੀਂ ਕਾਫੀ ਮਿਹਨਤ ਨਾਲ ਤੁਹਾਡੇ ਤੱਕ ਇੱਕ ਨਵੀਂ ਜਾਣਕਾਰੀ ਲੈ ਕੇ ਆਉਂਦੇ ਜਿਸ ਤੋਂ ਤੁਸੀਂ ਫਾਇਦਾ ਲੈ ਸਕੋ। ਜਿਵੇਂ ਇਸ ਵੀਡੀਓ ਦੇ ਵਿੱਚ ਤੁਸੀਂ ਆਪਣੀ ਫਸਲ ਦਾ ਜਿਹੜਾ ਵਧੇਰੇ ਮੁੱਲ ਕਿਵੇਂ ਪ੍ਰਾਪਤ ਕਰ ਸਕਦੇ ਹੋ। ਸੋ ਦੋਸਤੋ, ਇੱਕ ਬੇਨਤੀ ਹੈ, ਚੈਨਲ ਵੀ ਸਬਸਕ੍ਰਾਈਬ ਕਰ ਲਓ। ਤੇ ਇੱਕ ਦੂਸਰੀ ਬੇਨਤੀ ਇਹ ਵੇ ਕਿ ਜੇ ਦੋਸਤੋ ਤੁਸੀਂ ਇੱਕ ਵਧੀਆ ਜਾਣਕਾਰੀ ਭਰਪੂਰ ਵੀਡੀਓ ਨੂੰ ਪੂਰਾ ਨਹੀਂ ਦੇਖ ਸਕਦੇ, ਫਾਇਦਾ ਨਹੀਂ ਲੈ ਸਕਦੇ, ਤੇ ਦੋਸਤੋ ਫਿਰ ਸਾਨੂੰ ਵੀ ਇੱਦਾਂ ਕਿਤੇ ਨਾ ਕਿਤੇ ਲੱਗਦਾ ਕਿ ਕੁਛ ਹੋਰ ਤਰ੍ਹਾਂ ਦੀਆਂ ਵੀਡੀਓ ਪੇਸ਼ ਕੀਤੀਆਂ ਜਾਣ। ਵੇਅਰ ਹਾਊਸਿੰਗ ਕਾਨੂੰਨ ਦੋ ਹਜ਼ਾਰ ਸੱਤ ਨੂੰ ਭਾਰਤ ਦੇ ਮਾਣਯੋਗ ਰਾਸ਼ਟਰਪਤੀ ਜੀ ਨੇ ਸਤੰਬਰ ਦੋ ਹਜ਼ਾਰ ਸੱਤ ਨੂੰ ਪ੍ਰਵਾਨਗੀ ਦਿੱਤੀ ਸੀ। ਸਾਡੇ ਦੇਸ਼ ਦੀ ਅਰਥ ਵਿਵਸਥਾ ਜਿਹੜੀ ਉਹ ਮੁੱਖ ਰੂਪ ਵਿੱਚ ਖੇਤੀਬਾੜੀ 'ਤੇ ਨਿਰਭਰ ਹੈ। ਜਦੋਂ ਕਿਸਾਨ ਫਸਲ ਨੂੰ ਆਪਣੇ ਘਰ ਵਿੱਚ ਰੱਖ ਲੈਂਦਾ ਤਾਂ ਉਸਦੇ ਘਰ ਦੀ ਜ਼ਿਆਦਾ ਜਗ੍ਹਾ ਇਸ ਨਾਲ ਘਿਰ ਜਾਂਦੀ ਏ। ਜਦੋਂ ਕਿਸਾਨ ਅਨਾਜ ਨੂੰ ਕੀੜਿਆਂ ਅਤੇ ਚੂਹਿਆਂ ਤੋਂ ਬਚਾਉਣ ਲਈ ਦਵਾਈਆਂ ਦਾ ਇਸਤੇਮਾਲ ਕਰਦਾ ਹੈ ਤਾਂ ਘਰ ਦਾ ਵਾਤਾਵਰਨ ਦਵਾਈਆਂ ਦੀ ਬਦਬੂ ਨਾਲ ਬਦਬੂਦਾਰ ਹੋ ਜਾਂਦਾ ਹੈ, ਜੋ ਕਿ ਘਰ ਦੇ ਮੈਂਬਰਾਂ ਦੀ ਸਿਹਤ ਨੂੰ ਵੀ ਨੁਕਸਾਨ ਪਹੁੰਚਾ ਸਕਦਾ ਹੈ, ਕਿਉਂਕਿ ਇਹ ਦਵਾਈਆਂ ਬੜੀਆਂ ਜ਼ਹਿਰੀਲੀਆਂ ਹੁੰਦੀਆਂ ਨੇ ਅਤੇ ਇਹਨਾਂ ਦੀ ਵਰਤੋਂ ਕਰਨ ਨਾਲ ਦੁਰਉਪਯੋਗ ਹੋਣ ਦੀ ਸੰਭਾਵਨਾ ਵੀ ਵੱਧ ਜਾਂਦੀ ਹੈ ਅਤੇ ਇਹ ਪਾਲਤੂ ਜਾਨਵਰਾਂ ਲਈ ਵੀ ਜਾਨਲੇਵਾ ਹੋ ਸਕਦੀ ਹੈ। ਇਹ ਕਾਨੂੰਨ ਕਿਸਾਨਾਂ ਨੂੰ ਆਪਣੀ ਫਸਲ ਦੇ ਰੱਖਣ ਬਦਲੇ ਵੇਅਰ ਹਾਊਸ ਰਸੀਦ ਦੇ ਉੱਪਰ ਬੈਂਕ ਤੋਂ ਕਰਜ਼ਾ ਦਿਵਾਉਣਾ, ਵਿਗਿਆਨਕ ਢੰਗ ਨਾਲ ਅਨਾਜ ਦੇ ਭੰਡਾਰਨ ਨੂੰ ਉਤਸ਼ਾਹਿਤ ਕਰਨਾ ਅਤੇ ਫਸਲ ਨੂੰ ਉੱਚੀ ਕੀਮਤ ਨਾਲ ਵੇਚਣਾ ਆਦਿ ਦੇ ਤਰੀਕੇ ਲੱਭਦੇ ਹੋਏ ਉਹਨਾਂ ਦੇ ਫਾਇਦੇ ਲਈ ਲਿਆਂਦਾ ਗਿਆ ਸੀ। ਫਸਲ ਨੂੰ ਕੱਟਣ ਤੋਂ ਬਾਅਦ ਉਸ ਦਾ ਭੰਡਾਰ ਕਰਨ ਵੇਲੇ ਹੋਣ ਵਾਲੇ ਨੁਕਸਾਨ ਨੂੰ ਘੱਟ ਕਰਨ ਵਾਸਤੇ ਸਰਕਾਰੀ ਅੰਕੜਿਆਂ ਮੁਤਾਬਕ ਕਿਸਾਨਾਂ ਦੀ ਕੁੱਲ ਖੇਤੀ ਪੈਦਾਵਾਰ ਦਾ ਇੱਕ ਬਹੁਤ ਵੱਡਾ ਹਿੱਸਾ, ਲਗਭਗ ਸੱਠ ਸੱਤਰ ਪ੍ਰਤੀਸ਼ਤ, ਆਪਣੇ ਤੌਰ 'ਤੇ ਹੀ ਜਿਵੇਂ ਕੱਚਾ ਪੱਕਾ ਕੋਠਾ ਅਤੇ ਬੋਰੀਆਂ ਆਦਿ ਵਿੱਚ ਰੱਖ ਲਿਆ ਜਾਂਦਾ। ਇਸ ਤਰ੍ਹਾਂ ਨਾਲ ਅਨਾਜ ਦੇ ਦੁਸ਼ਮਣ ਜਿਵੇਂ ਨਮੀ, ਕੀੜੇ, ਚੂਹੇ ਆਦਿ ਤੋਂ ਨਹੀਂ ਬਚਾਇਆ ਜਾ ਸਕਦਾ। ਇਸ ਤਰ੍ਹਾਂ ਨਾਲ ਕਰੋੜਾਂ ਰੁਪਏ ਦਾ ਨੁਕਸਾਨ ਹੋ ਜਾਂਦਾ, ਜਿਹੜਾ ਕਿ ਕੇਵਲ ਕਿਸਾਨ ਦਾ ਨੁਕਸਾਨ ਨਹੀਂ ਬਲਕਿ ਦੇਸ਼ ਦਾ ਨੁਕਸਾਨ ਵੀ ਹੈ। ਸਾਨੂੰ ਆਪਣੇ ਦੇਸ਼ ਦੀ ਆਤਮ ਨਿਰਭਰਤਾ ਲਈ ਦੂਜੇ ਦੇਸ਼ਾਂ ਤੋਂ ਬਹੁਤ ਜ਼ਿਆਦਾ ਰਕਮ ਖਰਚ ਕੇ ਅਨਾਜ ਮੰਗਵਾਉਣਾ ਪੈਂਦਾ। ਰਜਿਸਟਰਡ ਗੋਦਾਮਾਂ ਵਿੱਚ ਸਾਰਾ ਕੰਮ ਵਿਗਿਆਨਕ ਢੰਗ ਨਾਲ ਕੀਤਾ ਜਾਂਦਾ ਅਤੇ ਵਿਗਿਆਨਕ ਢੰਗ ਨਾਲ ਅਨਾਜ ਦੀ ਕੀਤੀ ਸਾਂਭ ਸੰਭਾਲ ਅਤੇ ਘਰ ਵਿੱਚ ਰੱਖੇ ਅਨਾਜ ਦੀ ਤੁਲਨਾ ਵਿੱਚ ਬਹੁਤ ਜ਼ਿਆਦਾ ਅੰਤਰ ਹੁੰਦਾ ਹੈ, ਜਿਸ ਦਾ ਸਿੱਧਾ ਲਾਭ ਕਿਸਾਨ ਅਤੇ ਦੇਸ਼ ਦਾ ਹੁੰਦਾ ਹੈ। ਸੋ ਕਿਸਾਨ ਵੀਰੋ, ਕਿਰਪਾ ਕਰਕੇ ਵੀਡੀਓ ਨੂੰ ਪੂਰੀ ਜ਼ਰੂਰ ਸੁਣਿਓ ਅਤੇ ਅੱਗੇ ਦੱਸ ਰਿਹਾ ਕਿ ਕਿਵੇਂ ਆਪਾਂ ਅਨਾਜ ਨੂੰ ਆਪਣੇ ਕੋਲ ਹੀ ਸੰਭਾਲ ਕੇ ਬਿਨਾਂ ਸਿੱਧਾ ਮੰਡੀ ਦੇ ਵਿੱਚ ਵੇਚੇ ਉਸ ਦਾ ਵੱਧ ਮੁੱਲ ਕਿਵੇਂ ਲੈ ਸਕਦੇ ਹਾਂ, ਕਿਵੇਂ ਉਸ 'ਤੇ ਕਰਜ਼ਾ ਲੈ ਸਕਦੇ ਹਾਂ ਆਪਣੀ ਫਸਲ ਦੇ ਉੱਪਰ ਹੀ। ਆਪਣੇ ਘਰ ਵਿੱਚ ਰੱਖੇ ਅਨਾਜ ਨੂੰ ਨਾ ਤਾਂ ਕਿਸਾਨ ਕੀੜਿਆਂ ਅਤੇ ਚੂਹਿਆਂ ਤੋਂ ਬਚਾ ਪਾਉਂਦਾ ਹੈ ਅਤੇ ਨਾ ਹੀ ਇਸ ਦੇ ਬਦਲੇ ਕਿਸੇ ਬੈਂਕ ਤੋਂ ਕਰਜ਼ਾ ਲੈ ਸਕਦਾ। ਇਸ ਕਾਨੂੰਨ ਦੁਆਰਾ ਵੇਅਰ ਹਾਊਸਾਂ ਨੂੰ ਰਜਿਸਟਰਡ ਕਰਨ ਲਈ ਇੱਕ ਅਥਾਰਟੀ ਬਣਾਈ ਗਈ ਹੈ। ਜਦੋਂ ਕਿਸਾਨ ਆਪਣੀ ਫਸਲ ਨੂੰ ਰਜਿਸਟਰਡ ਗੋਦਾਮਾਂ ਵਿੱਚ ਰੱਖਦਾ ਹੈ ਤਾਂ ਇਸ ਦੀ ਸਾਂਭ ਸੰਭਾਲ ਦੀ ਸਾਰੀ ਜ਼ਿੰਮੇਵਾਰੀ ਗੋਦਾਮ ਦੇ ਕਰਮਚਾਰੀਆਂ 'ਤੇ ਹੁੰਦੀ ਹੈ। ਅਗਰ ਕਿਸੇ ਕਾਰਨ ਗੋਦਾਮ ਵਿੱਚ ਰੱਖੀ ਫਸਲ ਨੂੰ ਨੁਕਸਾਨ ਹੁੰਦਾ ਹੈ ਤਾਂ ਉਸ ਉਪਜ ਦੇ ਮੁੱਲ ਦੇ ਬਰਾਬਰ ਇਸ ਦੇ ਨੁਕਸਾਨ ਦੀ ਪੂਰਤੀ ਦੀ ਵਿਵਸਥਾ ਹੈ। ਅਗਰ ਨੁਕਸਾਨ ਕਿਸੇ ਵੇਅਰ ਹਾਊਸ ਕਰਮਚਾਰੀ ਦੀ ਲਾਪਰਵਾਹੀ ਨਾਲ ਹੁੰਦਾ ਹੈ।
ਤਾਂ ਅਜਿਹੀ ਸਥਿਤੀ ਵਿੱਚ ਫਸਲ ਦੀ ਬਾਜ਼ਾਰੀ ਕੀਮਤ ਦੇ ਨਾਲ ਨਾਲ ਲਾਭ ਦੇ ਨਾਲ ਨਾਲ ਅਦਾਇਗੀ ਦਾ ਵੀ ਨਿਯਮ ਹੈ। ਇਸ ਤਰ੍ਹਾਂ ਰਜਿਸਟਰਡ ਗੋਦਾਮਾਂ ਵਿੱਚ ਕਿਸਾਨਾਂ ਦੀ ਅਨਾਜ ਨੂੰ ਭੰਡਾਰ ਕਰਨ ਦੀਆਂ ਸਾਰੀਆਂ ਸਮੱਸਿਆਵਾਂ ਹੱਲ ਹੋ ਜਾਂਦੀਆਂ ਹਨ। ਸਾਡੇ ਦੇਸ਼ ਦੇ ਕਿਸਾਨਾਂ ਦੀ ਆਰਥਿਕ ਹਾਲਤ ਵੀ ਬਹੁਤ ਚੰਗੀ ਨਹੀਂ। ਉਹਨਾਂ ਨੂੰ ਆਪਣੇ ਖੇਤਾਂ ਵਿੱਚ ਵਾਹੀ, ਸਿੰਚਾਈ, ਖਾਦ ਅਤੇ ਬੀਜ ਆਦਿ ਦੀ ਰੋਜ਼ਾਨਾ ਦੇ ਕੰਮ ਵਾਸਤੇ ਸ਼ਾਹੂਕਾਰਾਂ ਤੋਂ ਵਿਆਜ 'ਤੇ ਪੈਸਾ ਲੈਣਾ ਪੈਂਦਾ ਹੈ। ਇਸ ਕਾਰਨ ਉਹ ਉਧਾਰ ਲਈ ਰਕਮ ਨੂੰ ਜਲਦੀ ਤੋਂ ਜਲਦੀ ਮੋੜਨਾ ਚਾਹੁੰਦੇ ਨੇ ਅਤੇ ਫਸਲ ਕੱਟਣ ਤੋਂ ਤੁਰੰਤ ਬਾਅਦ ਹੀ ਮਜਬੂਰੀ ਵਿੱਚ ਆਪਣੀ ਫਸਲ ਨੂੰ ਜਾਂ ਤਾਂ ਮੰਡੀ ਵਿੱਚ ਵੇਚ ਦਿੰਦੇ ਨੇ ਜਾਂ ਸ਼ਾਹੂਕਾਰ ਨੂੰ ਵੇਚ ਕੇ ਉਧਾਰ ਨੂੰ ਮੋੜਦਾ ਹੈ। ਇਹ ਐਕਟ ਦੇ ਲਾਗੂ ਹੋਣ ਨਾਲ ਰਜਿਸਟਰਡ ਗੋਦਾਮਾਂ ਵਿੱਚ ਅਨਾਜ ਨੂੰ ਜਮ੍ਹਾਂ ਕਰਨ ਬਦਲੇ ਉਹ ਵੇਅਰ ਹਾਊਸ ਰਸੀਦ ਨੂੰ ਗਿਰਵੀ ਰੱਖ ਕੇ ਕਿਸੇ ਵੀ ਬੈਂਕ ਤੋਂ ਬਿਨਾਂ ਕਿਸੇ ਝੰਜਟ ਦੇ ਮਾਮੂਲੀ ਕਾਗਜ਼ੀ ਕਾਰਵਾਈ ਕਰਕੇ ਕਰਜ਼ਾ ਲੈ ਕੇ ਉਧਾਰ ਵਾਪਸ ਮੋੜ ਸਕਦੇ ਨੇ ਅਤੇ ਆਪਣੀ ਫਸਲ ਨੂੰ ਉਸ ਸਮੇਂ ਵੇਚ ਸਕਦੇ ਨੇ ਜਦੋਂ ਉਹਨਾਂ ਨੂੰ ਵੱਧ ਮੁੱਲ ਮਿਲੇ। ਸਾਡੇ ਪਿੰਡਾਂ ਵਿੱਚ ਵੀ ਫਸਲ ਦੇ ਬਦਲੇ ਰੁਪਏ ਪੈਸੇ ਉਪਲਬਧ ਕਰਵਾਉਣ ਦੀ ਭਾਰੀ ਘਾਟ ਹੈ, ਜਿਸ ਦਾ ਗਲਤ ਫਾਇਦਾ ਲੈ ਕੇ ਸ਼ਾਹੂਕਾਰ ਉੱਚੀਆਂ ਵਿਆਜ ਦਰਾਂ 'ਤੇ ਪੈਸੇ ਉਧਾਰ ਦਿੰਦੇ ਨੇ। ਪਰ ਇਸ ਕਾਨੂੰਨ ਵਿੱਚ ਅਜਿਹੀਆਂ ਵਿਵਸਥਾਵਾਂ ਹਨ ਜਿਸ ਵਿੱਚ ਵਿਆਜ 'ਤੇ ਕਰਜ਼ਾ ਦੇਣ ਵਾਲੇ ਬੈਂਕ ਨੂੰ ਵੀ ਜੋਖਮ ਤੋਂ ਸੁਰੱਖਿਅਤ ਰੱਖਿਆ ਗਿਆ ਹੈ। ਇਸ ਨਾਲ ਬੈਂਕਾਂ ਨੂੰ ਉਧਾਰ ਦਿੱਤੀ ਗਈ ਰਕਮ ਪ੍ਰਤੀ ਸੁਰੱਖਿਆ ਦੀ ਭਾਵਨਾ ਪੈਦਾ ਹੋਵੇਗੀ ਅਤੇ ਉਹ ਰਜਿਸਟਰਡ ਗੋਦਾਮਾਂ ਰਾਹੀਂ ਜਾਰੀ ਕੀਤੀ ਰਸੀਦ ਦੇ ਉੱਤੇ ਬਿਨਾਂ ਕਿੰਤੂ ਪਰੰਤੂ ਦੇ ਕਰਜ਼ੇ ਦੇ ਸਕਣਗੇ। ਨਾਲ ਹੀ ਇਹ ਬੈਂਕਾਂ ਵਿੱਚ ਕਾਬਲੇ ਦਾ ਇਹ ਮੁਕਾਬਲੇ ਦਾ ਇੱਕ ਨਵਾਂ ਦੌਰ ਲਿਆਵੇਗਾ, ਜਿਸ ਨਾਲ ਪਿੰਡਾਂ ਵਿੱਚ ਧਨ ਦੀ ਉਪਲਬਧਤਾ ਹੋਵੇਗੀ। ਅਤੇ ਇਸੇ ਤਰ੍ਹਾਂ ਹੀ ਕਿਸਾਨ ਵੀਰੋ, ਇਸ ਐਕਟ ਵਿੱਚ ਵਿਗਿਆਨਕ ਢੰਗ ਨਾਲ ਅਨਾਜ ਨੂੰ ਭੰਡਾਰ ਕਰਨ ਦੇ ਨਾਲ ਨਾਲ ਇਸ ਨਾਲ ਜੁੜੀ ਹਰ ਵਿਧੀ ਅਤੇ ਉਚਿਤ ਕਾਰਵਾਈ, ਉਚਿਤ ਕਾਗਜ਼ੀ ਕਾਰਵਾਈ ਕਰਨਾ ਵੀ ਸ਼ਾਮਲ ਹੈ, ਕਿਉਂਕਿ ਇਸ ਕਾਰਵਾਈ ਦੇ ਦਸਤਾਵੇਜ਼ ਵੱਖ-ਵੱਖ ਸੰਸਥਾਵਾਂ ਰਾਹੀਂ ਜਾਂਚੇ ਜਾਂਦੇ ਹਨ ਅਤੇ ਇਸ ਦਾ ਆਡਿਟ ਹੁੰਦਾ ਹੈ। ਇਸ ਲਈ ਜੇਕਰ ਵੇਅਰ ਹਾਊਸ ਦੇ ਲਾਪਰਵਾਹੀ ਵਰਤੀ ਜਾਂਦੀ ਹੈ ਤਾਂ ਉਸ ਦਾ ਹੱਲ ਸਮੇਂ ਰਹਿੰਦੇ ਹੀ ਹੋ ਸਕੇਗਾ ਅਤੇ ਕਿਸਾਨਾਂ ਦਾ ਹਿੱਤ ਹਮੇਸ਼ਾ ਸੁਰੱਖਿਅਤ ਰਹੇਗਾ। ਇਸ ਕਾਨੂੰਨ ਵਿੱਚ ਇਹ ਵੀ ਵਿਵਸਥਾ ਹੈ ਕਿ ਵੇਅਰ ਹਾਊਸ ਰਸੀਦ ਪੂਰੀ ਤਰ੍ਹਾਂ ਵਟਾਂਦਰਾਯੋਗ ਹੈ। ਇਸ ਰਸੀਦ ਨੂੰ ਜਮ੍ਹਾਂ ਕਰਵਾ ਕੇ ਬੈਂਕ ਤੋਂ ਕਰਜ਼ਾ ਲਿਆ ਜਾ ਸਕਦਾ ਹੈ। ਇਸ ਲਈ ਇਸ ਰਸੀਦ ਨੂੰ ਕਿਸੇ ਵੀ ਜਗ੍ਹਾ ਵੇਚਿਆ ਜਾ ਸਕਦਾ ਹੈ ਅਤੇ ਉਪਜ ਨੂੰ ਉਸੇ ਸਥਾਨ 'ਤੇ ਖਰੀਦਿਆ ਜਾ ਸਕਦਾ ਹੈ। ਇਸ ਤਰ੍ਹਾਂ ਇਸ ਗੱਲ ਨੂੰ ਤੁਸੀਂ ਸਮਝ ਸਕਦੇ ਹੋ ਕਿ ਮੰਨ ਲਓ ਕਿਸੇ ਕਿਸਾਨ ਨੇ ਸੌ ਬੋਰੀਆਂ ਕਿਸੇ ਕੁਆਲਿਟੀ ਦੀ ਕਣਕ ਦੀਆਂ ਭੋਪਾਲ ਵਿੱਚ ਕਿਸੇ ਰਜਿਸਟਰਡ ਵੇਅਰ ਹਾਊਸ ਵਿੱਚ ਜਮ੍ਹਾਂ ਕੀਤੀਆਂ ਹਨ ਅਤੇ ਉਸ ਦੀ ਵੇਅਰ ਹਾਊਸ ਦੀ ਰਸੀਦ ਕਿਸਾਨ ਕੋਲ ਹੈ। ਕਿਸੇ ਕਾਰਨ ਕਿਸਾਨ ਇਸ ਨੂੰ ਜਬਲਪੁਰ ਦੇ ਕਿਸਾਨ ਨੂੰ ਜਾਂ ਕਿਸੇ ਵਿਅਕਤੀ ਨੂੰ ਆਪਣੀ ਫਸਲ ਦੀ ਆਪਸੀ ਸਹਿਮਤੀ ਨਾਲ ਕੀਮਤ ਤੈਅ ਕਰਕੇ ਰਸੀਦ ਉਸ ਦੇ ਨਾਮ ਕਰ ਦਿੰਦਾ ਹੈ, ਤਾਂ ਇਹ ਉਸ ਵੇਅਰ ਹਾਊਸ ਰਸੀਦ ਦਾ ਵੇਚ ਮੰਨਿਆ ਜਾਵੇਗਾ। ਦੂਜਾ, ਇੱਕ ਕਿਸਾਨ ਜਾਂ ਵਿਅਕਤੀ ਜਬਲਪੁਰ ਦੇ ਕਿਸੇ ਰਜਿਸਟਰਡ ਵੇਅਰ ਹਾਊਸ ਵਿੱਚ ਰੱਖੀ ਕਣਕ ਦੀਆਂ ਉਸੇ ਕੁਆਲਿਟੀ ਦੀਆਂ ਜਾਂ ਗ੍ਰੇਡ ਦੀਆਂ ਸੌ ਬੋਰੀਆਂ ਲਿਖਤੀ ਕਾਰਵਾਈ ਕਰਨ ਤੋਂ ਬਾਅਦ ਇਸ ਦਾ ਮਾਲਕ ਬਣ ਜਾਵੇਗਾ। ਇਸ ਤੋਂ ਮਾਲ ਦੀ ਪੂਰਤੀ ਨਾ ਕੇਵਲ ਆਸਾਨ ਹੋਵੇਗੀ, ਬਲਕਿ ਕਿਸਾਨ ਮਾਲ ਦੀ ਢੋਆ ਢੁਆਈ ਦੇ ਖਰਚੇ ਤੇ ਪਰੇਸ਼ਾਨੀ ਤੋਂ ਵੀ ਬਚ ਗਿਆ।
ਦੂਜੀ ਜਾਣਕਾਰੀ ਜਾਂ ਦੂਜੀ ਉਦਾਹਰਨ ਤੁਹਾਨੂੰ ਇਹ ਦੇ ਸਕਦੇ ਹਾਂ ਕਿ ਜਦੋਂ ਪਹਿਲੇ ਵਾਲਾ ਕਿਸਾਨ ਆਪਣਾ ਮਾਲ ਖੁਦ ਜਬਲਪੁਰ ਵੇਚਣਾ ਚਾਹੁੰਦਾ ਹੈ, ਤਾਂ ਉਸ ਨੂੰ ਆਪਣਾ ਭੋਪਾਲ ਵਾਲਾ ਮਾਲ ਜਬਲਪੁਰ ਚੁੱਕ ਕੇ ਲੈ ਜਾਣ ਦੀ ਜ਼ਰੂਰਤ ਨਹੀਂ। ਉਹ ਆਪਣੀ ਕੁਆਲਿਟੀ ਜਾਂ ਗ੍ਰੇਡ ਦੇ ਮਾਲ ਦੀ ਰਸੀਦ ਜਬਲਪੁਰ ਦੇ ਵੇਅਰ ਹਾਊਸ ਵਿੱਚ ਵੇਅਰ ਹਾਊਸ ਰਸੀਦ ਵਿਖਾ ਕੇ ਉਸੇ ਕਿਸਮ ਦਾ ਮਾਲ ਉਹ ਜਬਲਪੁਰ ਦੇ ਗੋਦਾਮ ਤੋਂ ਹੀ ਪ੍ਰਾਪਤ ਕਰ ਸਕਦਾ ਹੈ। ਵਾਰ-ਵਾਰ ਮਾਲ ਨੂੰ ਇੱਧਰ ਉੱਧਰ ਲੈ ਕੇ ਜਾਣ ਦੀ ਜ਼ਰੂਰਤ ਨਹੀਂ ਹੈ। ਨਾ ਕਿੰਨਾ ਆਸਾਨ? ਅਤੇ ਇਸ ਕਾਨੂੰਨ ਦੇ ਅਨੁਸਾਰ ਵੇਅਰ ਹਾਊਸ ਰਸੀਦ ਲਿਖਤੀ ਜਾਂ ਇਲੈਕਟ੍ਰੋਨਿਕ ਰੂਪ ਵਿੱਚ ਹੋਵੇਗੀ। ਇਹ ਵਸਤੂਆਂ ਦੇ ਮਾਲਕੀ ਹੱਕ ਦਾ ਲਿਖਤੀ ਦਸਤਾਵੇਜ਼ ਹੋਵੇਗੀ। ਰਸੀਦ ਨੰਬਰ, ਵੇਅਰ ਹਾਊਸ ਦਾ ਰਜਿਸਟਰਡ ਨੰਬਰ, ਮਾਨਤਾ ਮਿਤੀ, ਵੇਅਰ ਹਾਊਸ ਦਾ ਨਾਮ, ਪੂਰਾ ਪਤਾ, ਜਿਹੜੇ ਵਿਅਕਤੀ ਨੇ ਉਪਜ ਜਮ੍ਹਾਂ ਕਰਵਾਈ ਹੈ ਉਸ ਦਾ ਨਾਂ, ਪੂਰਾ ਪਤਾ, ਵੇਅਰ ਹਾਊਸ ਰਸੀਦ ਜਾਰੀ ਕਰਨ ਦੀ ਮਿਤੀ, ਉਪਜ ਦੇ ਭੰਡਾਰਨ ਦੇ ਰੱਖ ਰਖਾਵ ਦਾ ਕਿਰਾਇਆ, ਖੇਤੀ ਉਪਜ ਦਾ ਲੇਖਾ ਜੋਖਾ ਅਤੇ ਜਮ੍ਹਾਂ ਕਰਨ ਸਮੇਂ ਫਸਲ ਦਾ ਬਾਜ਼ਾਰੀ ਮੁੱਲ। ਬੀਮਾ ਕੰਪਨੀ ਦਾ ਨਾਮ ਜਿਸ ਕੋਲ ਜਮ੍ਹਾਂ ਕੀਤੀ ਗਈ ਫਸਲ ਦਾ ਬੀਮਾ ਵੇਅਰ ਹਾਊਸ ਦੁਆਰਾ ਕਰਵਾਇਆ ਜਾਵੇਗਾ। ਵੇਅਰ ਹਾਊਸ ਰਸੀਦ ਵਟਾਂਦਰਾਯੋਗ ਹੈ ਜਾਂ ਨਹੀਂ ਹੈ, ਜਿਸ ਨੂੰ ਗਿਰਵੀ ਰੱਖ ਕੇ ਬੈਂਕ ਤੋਂ ਕਰਜ਼ਾ ਲਿਆ ਜਾਵੇਗਾ ਜਾਂ ਨਹੀਂ ਲਿਆ ਜਾ ਸਕੇਗਾ। ਇਸ ਕਾਨੂੰਨ ਦੇ ਲਾਗੂ ਹੋਣ ਤੋਂ ਪਹਿਲਾਂ ਜੋ ਵੇਅਰ ਹਾਊਸ ਰਸੀਦ ਦਿੱਤੀ ਜਾਂਦੀ ਸੀ, ਬੈਂਕ ਉਸ ਉੱਤੇ ਕਿਸਾਨਾਂ ਨੂੰ ਕਰਜ਼ਾ ਦਿੰਦੇ ਹੋਏ ਘਬਰਾਉਂਦੇ ਸਨ, ਕਿਉਂਕਿ ਇਹ ਰਸੀਦ ਕਾਨੂੰਨ ਦੀਆਂ ਨਜ਼ਰਾਂ ਵਿੱਚ ਪੂਰੀ ਤਰ੍ਹਾਂ ਵਟਾਂਦਰਾਯੋਗ ਨਹੀਂ ਸੀ। ਪਰ ਇਸ ਐਕਟ ਦੇ ਦੋ ਹਜ਼ਾਰ ਸੱਤ ਵਿੱਚ ਬਣ ਜਾਣ ਨਾਲ ਰਸੀਦ ਨੂੰ ਪੂਰੀ ਤਰ੍ਹਾਂ ਵਟਾਂਦਰਾਯੋਗ ਬਣਾ ਦਿੱਤਾ ਗਿਆ ਅਤੇ ਸਾਰੇ ਬੈਂਕ ਕਿਸਾਨਾਂ ਨੂੰ ਕਰਜ਼ਾ ਦੇਣ ਤੋਂ ਸੰਕੋਚ ਨਹੀਂ ਕਰਦੇ ਅਤੇ ਨਾ ਹੀ ਬੇਵਜ੍ਹਾ ਕਾਗਜ਼ੀ ਕਾਰਵਾਈ ਦਾ ਝੰਜਟ ਪਾਉਂਦੇ ਨੇ। ਇਸ ਐਕਟ ਦੇ ਲਾਗੂ ਹੋਣ ਤੋਂ ਪਹਿਲਾਂ ਜੋ ਵੇਅਰ ਹਾਊਸ ਰਸੀਦ ਦਿੱਤੀ ਜਾਂਦੀ ਸੀ, ਉਸ ਰਾਜ ਵਿੱਚ ਲਾਗੂ ਸਟੈਂਪ ਡਿਊਟੀ ਵੀ ਦੇਣੀ ਹੁੰਦੀ ਸੀ, ਪਰ ਇਸ ਐਕਟ ਦੇ ਬਣ ਜਾਣ ਤੋਂ ਬਾਅਦ ਰਜਿਸਟਰਡ ਵੇਅਰ ਹਾਊਸ ਰਾਹੀਂ ਜਾਰੀ ਹੋਣ ਵਾਲੀ ਰਸੀਦ ਉੱਤੇ ਸਟੈਂਪ ਡਿਊਟੀ ਨਹੀਂ ਦੇਣੀ ਪਵੇਗੀ। ਇਹ ਕਿਸਾਨ ਲਈ ਬਹੁਤ ਵੱਡੀ ਰਿਆਇਤ ਅਤੇ ਰਾਹਤ ਹੈ। ਇਸ ਤਰ੍ਹਾਂ ਇਹਨਾਂ ਦੱਸੇ ਗਏ ਕੁਝ ਫਾਇਦਿਆਂ ਨਾਲ ਕਿਸਾਨ ਵੀਰਾਂ ਨੂੰ ਪਤਾ ਚੱਲ ਜਾਵੇਗਾ ਕਿ ਇਹ ਕਾਨੂੰਨ ਪੂਰੇ ਦੇਸ਼ ਦੇ ਛੋਟੇ ਵੱਡੇ ਕਿਸਾਨਾਂ ਦੀ ਭੰਡਾਰਨ ਕਰਨ ਅਤੇ ਬੈਂਕ ਤੋਂ ਫਸਲ ਬਦਲੇ ਕਰਜ਼ਾ ਲੈਣ ਦੀਆਂ ਮੁਸ਼ਕਲਾਂ ਨੂੰ ਦੂਰ ਕਰੇਗਾ। ਕੇਂਦਰੀ ਗੋਦਾਮ ਨਿਗਮ ਦੇ ਗੋਦਾਮਾਂ ਵਿੱਚ ਕਿਸਾਨਾਂ ਨੂੰ ਆਪਣੀ ਫਸਲ ਦੇ ਜਮ੍ਹਾਂ ਕਰਨ ਦੇ ਜਿਹੜੇ ਫਾਇਦੇ ਹੋਣਗੇ, ਉਹ ਕਿਸਾਨ ਵੀਰੋ ਸੁਣ ਲਵੋ। ਅਨਾਜ ਅਤੇ ਹੋਰ ਚੀਜ਼ਾਂ ਦਾ ਭੰਡਾਰ ਵਿਗਿਆਨਕ ਢੰਗ ਨਾਲ ਕੀਤਾ ਜਾਂਦਾ ਹੈ। ਗੋਦਾਮਾਂ ਦੀ ਪੂਰੀ ਸਫਾਈ ਰੱਖੀ ਜਾਂਦੀ ਹੈ ਅਤੇ ਸਮੇਂ-ਸਮੇਂ ਤੇ ਨਿਰੀਖਣ ਕਰਕੇ ਕੀੜਿਆਂ ਤੋਂ ਰੋਕਥਾਮ ਦੇ ਉਪਾਅ ਕੀਤੇ ਜਾਂਦੇ ਹਨ। ਢੁਕਵਾਂ ਅਤੇ ਸਹੀ ਕੈਰੇਟ, ਅਨਾਜ ਦੀਆਂ ਬੋਰੀਆਂ ਦੇ ਹੇਠਾਂ ਲੱਕੜੀ ਦਾ ਫਰੇਮ, ਪਲਾਸਟਿਕ ਦੀ ਚਾਦਰ ਲਗਾਉਣਾ ਵਗੈਰਾ। ਭੰਡਾਰਨਯੋਗ ਢਾਂਚਿਆਂ ਰਾਹੀਂ ਅੰਨ ਦਾ ਭੰਡਾਰ ਕਰਕੇ ਨਮੀ ਤੋਂ ਬਚਾਇਆ ਜਾਵੇਗਾ। ਭੰਡਾਰ ਕੀਤੀ ਗਈ ਉਪਜ ਦੀ ਸਮੇਂ-ਸਮੇਂ ਉੱਤੇ ਤਕਨੀਕੀ ਅਧਿਕਾਰੀਆਂ ਰਾਹੀਂ ਜਾਂਚ ਕੀਤੀ ਜਾਂਦੀ ਹੈ। ਕੀੜੇ ਮਕੌੜੇ ਅਤੇ ਚੂਹਿਆਂ ਤੋਂ ਬਚਾਉਣ ਦੇ ਖਾਸ ਪ੍ਰਬੰਧ ਕੀਤੇ ਜਾਂਦੇ ਹਨ, ਜਿਸ ਦਾ ਕੋਈ ਵੀ ਖਰਚਾ ਮਾਲ ਜਮ੍ਹਾਂ ਕਰਨ ਵਾਲੇ ਤੋਂ ਨਹੀਂ ਲਿਆ ਜਾਂਦਾ।
ਕਿਸਾਨਾਂ ਨੂੰ ਇੱਕ ਹੋਰ ਵੀ ਸਹੂਲਤ ਹੈ ਕਿ ਉਹ ਗੋਦਾਮ ਦਾ ਕਿਰਾਇਆ ਹਫ਼ਤਾਵਾਰੀ ਵੀ ਦੇ ਸਕਦੇ ਹਨ। ਅਗਰ ਉਹ ਆਪਣੇ ਮਾਲ ਦੀਆਂ ਕੁਝ ਬੋਰੀਆਂ ਲੈਣਾ ਵੀ ਚਾਹੇ, ਲੈ ਸਕਦਾ ਹੈ। ਕੋਈ ਵੀ ਕਿਸਾਨ ਆਪਣੀ ਉਪਜ ਜਮ੍ਹਾਂ ਕਰਨ ਤੋਂ ਬਾਅਦ ਪਹਿਲੇ, ਦੂਜੇ, ਤੀਜੇ, ਚੌਥੇ ਹਫ਼ਤੇ, ਪੰਜਵੇਂ ਹਫ਼ਤੇ ਕੁਝ ਮਾਲ ਜਾਂ ਸਾਰਾ ਮਾਲ ਵੀ ਲੈ ਸਕਦਾ ਹੈ। ਅਤੇ ਇਸ ਦਾ ਇੱਕ ਵੇਰਵਾ ਵੀ ਤੁਸੀਂ ਜਿਵੇਂ ਸਾਹਮਣੇ ਸਕਰੀਨ 'ਤੇ ਪੜ੍ਹ ਰਹੇ ਹੋ। ਜਿਵੇਂ ਮੰਨ ਲਓ ਕੱਢੀਆਂ ਗਈਆਂ ਬੋਰੀਆਂ ਦੀ ਗਿਣਤੀ ਪੱਚੀ ਪਹਿਲੇ ਹਫ਼ਤੇ ਅਤੇ ਕਿਰਾਇਆ ਚੁਤਾਲੀ ਰੁਪਏ, ਪਰ ਕੁੱਲ ਕਿਰਾਇਆ ਉਹਨਾਂ ਦਾ ਬਾਈ ਰੁਪਏ ਬਣਿਆ ਅਤੇ ਕਿਸਾਨਾਂ ਨੂੰ ਤੀਹ ਪਰਸੈਂਟ ਛੋਟ ਦਿੱਤੀ ਗਈ, ਤਾਂ ਇਸ ਹਿਸਾਬ ਨਾਲ ਉਹਨਾਂ ਦੇ ਪੰਦਰਾਂ ਰੁਪਏ ਚਾਲੀ ਪੈਸੇ ਜਿਹੜਾ ਕਿਰਾਇਆ ਬਣਿਆ। ਅਤੇ ਇਸੇ ਤਰ੍ਹਾਂ ਦੂਜੇ ਹਫ਼ਤੇ ਮੰਨ ਲਓ ਦਸ ਬੋਰੀਆਂ ਕਢਾਉਂਦੇ ਨੇ ਅਤੇ ਉਹਨਾਂ ਦੀਆਂ ਅਠਾਹਠ ਬੋਰੀਆਂ, ਤਾਂ ਤੇਰ੍ਹਾਂ ਰੁਪਏ ਸੱਠ ਪੈਸੇ ਕੁੱਲ ਕਿਰਾਇਆ, ਅਤੇ ਜਿਸ ਦਾ ਕਿਰਾਇਆ ਜਿਹੜਾ ਰਿਆਇਤ ਦੇ ਹਿਸਾਬ ਨਾਲ ਨੌ ਰੁਪਏ ਬਵੰਜਾ ਪੈਸੇ। ਅਤੇ ਇਸੇ ਤਰ੍ਹਾਂ ਤੀਜੇ ਹਫ਼ਤੇ, ਚੌਥੇ ਹਫ਼ਤੇ ਇੱਕ ਮਹੀਨਾ ਪੂਰਾ ਹੋਣ 'ਤੇ ਮੰਨ ਲਓ ਉਹਨਾਂ ਨੇ ਇੱਕ ਸੌ ਪੱਚੀ ਬੋਰੀਆਂ ਜਿਹੜੀਆਂ ਉਹ ਕਰਵਾਈਆਂ ਨੇ ਅਤੇ ਉਸ ਦਾ ਕਿਰਾਇਆ ਜਿਹੜਾ ਘੱਟ ਕੇ ਜਿਵੇਂ ਤੁਸੀਂ ਸਕਰੀਨ 'ਤੇ ਵੇਖ ਰਹੇ ਹੋ ਸਤਾਰਾਂ ਰੁਪਏ ਪੰਜਾਹ ਪੈਸੇ। ਕਹਿਣ ਤੋਂ ਭਾਵ ਜਿੰਨਾ ਸਮਾਂ ਅਤੇ ਓਨਾ ਕਿਰਾਇਆ, ਅਤੇ ਉਸ ਦੇ ਵਿੱਚ ਵੀ ਜਿਹੜੀ ਇਹ ਵੱਡੀ ਛੋਟ ਜਿਹੜੀ ਸਰਕਾਰ ਦੁਆਰਾ ਦਿੱਤੀ ਜਾਂਦੀ ਹੈ। ਅਤੇ ਇੱਕ ਕਿਸਾਨ ਵੀਰ ਹੋਰ ਏ, ਕਿਸਾਨਾਂ ਦੀ ਸਹੂਲਤ ਲਈ ਕੁਝ ਖੇਤੀ ਉਪਜ ਲਈ ਕੇਂਦਰੀ ਭੰਡਾਰਨ ਨਿਗਮ ਦੁਆਰਾ ਨਿਰਧਾਰਤ ਕੀਤੀਆਂ ਹੋਈਆਂ ਜਿਹੜੀਆਂ ਦਰਾਂ ਨੇ, ਉਹ ਤੁਸੀਂ ਜਿਵੇਂ ਸਕਰੀਨ 'ਤੇ ਆਪਣੇ ਵੇਖ ਰਹੇ ਹੋ। ਅਤੇ ਇਹ ਦਰਾਂ ਜਿਹੜੀਆਂ ਨੇ ਦੋ ਹਜ਼ਾਰ ਅਠਾਰਾਂ ਦੀਆਂ ਅਸੀਂ ਤੁਹਾਨੂੰ ਵਿਖਾ ਰਹੇ ਹਾਂ। ਜਿਵੇਂ ਕਣਕ ਹੈ, ਉਸ ਦਾ ਪੰਜਾਹ ਕਿਲੋ ਦਾ ਪੰਜ ਰੁਪਏ ਅੱਸੀ ਪੈਸੇ ਕਿਰਾਇਆ ਬੀਮੇ ਸਮੇਤ, ਅਤੇ ਕਣਕ ਜਿਹੜੀ ਇਹ ਵੱਧ ਵਜਨ ਵਾਲਾ ਜਿਹੜਾ ਇੱਕ ਥੈਲਾ ਹੈ ਪਝੱਤਰ ਕਿਲੋ ਤੱਕ, ਉਸ ਦੇ ਸੱਤ ਰੁਪਈਏ ਪਝੱਤਰ ਪੈਸੇ। ਅਤੇ ਇਸੇ ਤਰ੍ਹਾਂ ਕਣਕ ਜਿਹੜੀ ਹੈ ਛਿਹੱਤਰ ਕਿਲੋ ਤੋਂ ਇੱਕ ਕੁਇੰਟਲ ਦੀ ਬੋਰੀ ਦਾ ਜਿਹੜਾ ਕਿਰਾਇਆ ਉਹ ਨੌ ਰੁਪਈਏ ਪੈਂਤੀ ਪੈਸੇ ਬੀਮੇ ਸਮੇਤ। ਅਤੇ ਚੌਲਾਂ ਦਾ ਵੀ ਇਸੇ ਤਰ੍ਹਾਂ ਹੀ ਪੰਜਾਹ ਕਿਲੋ ਸੱਤ ਰੁਪਏ ਪੰਤਾਲੀ ਪੈਸੇ ਅਤੇ ਪਝੱਤਰ ਕਿਲੋ ਤੱਕ ਅੱਠ ਰੁਪਏ ਪਚਵੰਜਾ ਪੈਸੇ। ਅਤੇ ਇਸੇ ਤਰ੍ਹਾਂ ਹੀ ਅੱਗੇ ਜਿਹੜਾ ਚੌਲ ਹੈ ਉਹ ਛਿਹੱਤਰ ਕਿਲੋ ਤੋਂ ਇੱਕ ਕੁਇੰਟਲ ਤੱਕ ਜਿਹੜਾ ਉਹ ਗਿਆਰਾਂ ਰੁਪਈਏ ਵੀਹ ਪੈਸੇ ਸਮੇਤ ਬੀਮੇ ਹੈ। ਅਤੇ ਇਸ ਤਰ੍ਹਾਂ ਕਿਸਾਨ ਵੀਰੋ ਆਪਾਂ ਫਾਇਦਾ ਲੈ ਸਕਦੇ ਹਾਂ। ਸੋ ਕਿਸਾਨ ਵੀਰੋ, ਇਸ ਤਰ੍ਹਾਂ ਆਪਾਂ ਜਿਹੜਾ ਵੇਅਰ ਹਾਊਸਿੰਗ ਵਿਕਾਸ ਅਤੇ ਰੈਗੂਲੇਸ਼ਨ ਕਾਨੂੰਨ ਦੋ ਹਜ਼ਾਰ ਸੱਤ 'ਚ ਬਣਿਆ ਸੀ, ਉਸ ਦੇ ਮੁਤਾਬਕ ਕੇਂਦਰੀ ਗੋਦਾਮ ਨਿਗਮ ਜਿਹੜਾ ਭਾਰਤ ਸਰਕਾਰ ਦਾ ਅਦਾਰਾ ਹੈ, ਅਤੇ ਇਹਨਾਂ ਦਾ ਦਫ਼ਤਰ ਜਿਹੜਾ ਚਾਰ ਬਟਾ ਇੱਕ ਸੀਰੀ ਇੰਸਟੀਟਿਊਸ਼ਨਲ ਏਰੀਆ, ਹੌਜ਼ ਖਾਸ, ਨਵੀਂ ਦਿੱਲੀ, ਅਤੇ ਟੈਲੀਫੋਨ ਨੰਬਰ ਇਹਨਾਂ ਦਾ ਜ਼ੀਰੋ ਗਿਆਰਾਂ ਦੋ ਸੌ ਛਪੰਜਾ ਛਿਆਹਠ ਇੱਕ ਸੌ ਸੱਤ 'ਤੇ। ਜੇ ਕੋਈ ਆਪਾਂ ਨੂੰ ਨੇੜੇ ਦਾ ਵੇਅਰ ਹਾਊਸਿੰਗ ਜਿਹੜੇ ਗੋਦਾਮ ਬਣੇ ਹੋਏ ਨੇ ਇਹਨਾਂ ਦੇ, ਉੱਥੇ ਜੇ ਕੋਈ ਸਮੱਸਿਆ ਆਉਂਦੀ ਜਾਂ ਕੋਈ ਅਧਿਕਾਰੀ ਕਿਸੇ ਤਰ੍ਹਾਂ ਦੀ ਆਨਾਕਾਨੀ ਕਰਦਾ, ਤਾਂ ਤੁਸੀਂ ਇਸ ਨੰਬਰ 'ਤੇ ਵੀ ਗੱਲ ਕਰ ਸਕਦੇ ਹੋ। ਪਰ ਜਿੰਨਾ ਕੁ ਅਸੀਂ ਖੁਦ ਵੇਖਿਆ ਕਿ ਸਾਰੇ ਅਧਿਕਾਰੀ ਜਿਹੜੇ ਨੇ ਪੂਰੀ ਸਨਮਾਨ ਨਾਲ ਕਿਸਾਨ ਨੂੰ ਸਭ ਤੋਂ ਵਧੇਰੇ ਪਹਿਲ ਦਿੰਦੇ ਨੇ, ਤੇ ਕਿਸਾਨ ਵੀਰ ਜਿਹੜੇ ਨੇ, ਉਹ ਜਿੱਥੇ ਉਹਨਾਂ ਨੂੰ ਘਰ 'ਚ ਸਟਾਕ ਕਰਨਾ ਪੈਂਦਾ ਤੇ ਸਮੱਸਿਆ ਆਉਂਦੀ ਹੈ, ਸੋ ਇਸ ਤਰ੍ਹਾਂ ਰੱਖ ਕੇ ਆਪਣੀ ਫਸਲ ਨੂੰ ਬਜਾਏ ਸਿੱਧਾ ਮੰਡੀ 'ਚ ਵੇਚਣ ਦੇ, ਜਦੋਂ ਲੱਗੇ ਕਿ ਕੀਮਤ ਮੈਨੂੰ ਵਧੇਰੇ ਮਿਲ ਸਕਦੀ ਹੈ ਤੇ ਉਦੋਂ ਉੱਥੋਂ ਗੋਦਾਮ ਤੋਂ ਚੁੱਕ ਕੇ ਕਿਤੇ ਵੀ ਵੇਚ ਸਕਦੇ ਨੇ। ਤੇ ਜੇ ਪਹਿਲਾਂ ਪੈਸੇ ਦੀ ਜ਼ਰੂਰਤ ਹੋਵੇ ਤਾਂ ਜਿਹੜੀ ਗੋਦਾਮ ਦੁਆਰਾ ਪਰਚੀ ਦਿੱਤੀ ਜਾਵੇਗੀ, ਆਪਾਂ ਨੂੰ ਰਸੀਦ ਦਿੱਤੀ ਜਾਵੇਗੀ, ਉਸ ਦੇ ਉੱਪਰ ਕਿਸੇ ਵੀ ਬੈਂਕ ਤੋਂ ਲੋਨ ਲੈ ਸਕਦੇ ਨੇ। ਸੋ ਦੋਸਤੋ, ਇਹ ਸੀ ਅੱਜ ਦੀ ਜਾਣਕਾਰੀ। ਬਹੁਤ ਬਹੁਤ ਧੰਨਵਾਦ।